ਮੈਂ ਤੁਹਾਨੂੰ ਫੋਨ ਲਾ ਕੇ ਦੱਸ ਦਿੰਦਾ 25000 ਦਾ ਤਾਂ ਬੱਚਾ ਦਿੱਤਾ ਜੀ ਇਹਦਾ ਮੈਂ ਹਰਿਆਣੇ। ਸਿੱਧੀ ਜੀ ਗੱਲ ਆ, ਮੈਂ ਵੀਡੀਓ ਕਾਲ ਲਾ ਕੇ ਹੁਣ ਤੁਹਾਨੂੰ ਗੱਲ ਕਰਾ ਦਿੰਦਾ। ਹੁਣ ਤੁਸੀਂ ਦੱਸ ਦਿਓ, ਪੱਠ ਮੈਂ ਘਰੇ ਰੱਖੀ ਆ ਤਾਂ ਬੱਕਰੀ ਦਿੰਦਾ ਜਾਂ ਪੱਠ ਵੇਗੀ ਮੈਂ ਬੱਕਰੀ ਨਹੀਂ ਦੇਣੀ।
ਪੱਠ ਸਣੇ ਦੇ ਦੇ।
ਪੱਠ ਨਹੀਂ, ਪੱਠ ਨਹੀਂ, ਪੱਠ ਨਹੀਂ ਬਾਬਾ ਦੇਣੀ ਇੱਕ ਹੁਣ ਚੀਜ਼ ਤਾਂ ਤੁਹਾਨੂੰ ਵੀ ਪਤਾ ਫਿਰ ਅੱਗੇ ਕੁਛ ਕੱਖ ਨਹੀਂ ਰਹਿੰਦਾ। ਦੋ ਬੱਚੇ ਦਿੱਤੇ ਸੀ ਪੱਠ ਦੇ ਵਗੈਰਾ, ਪਿਛਲੀ ਵਾਰ ਦੋਨੇ ਬੱਕਰੇ ਸੀ ਇਹਦੇ, ਉਹ ਵੀ ਵੇਚੇ ਆ।
ਤੂੰ ਕਿੰਨੇ ਦੀ ਕਹਿੰਦਾ?
ਨਹੀਂ ਬਾਹਲਾ ਫਰਕ ਆ ਜੀ, ਮੈਂ ਤੁਹਾਨੂੰ ਦੱਸਿਆ ਜੀ 50 ਦੇ ਘਰਾਂ ਚ ਆਪਾਂ ਦੇ ਦਾਂਗੇ ਜੀ। ਨਹੀਂ ਬਾਬਾ ਜੀ, ਐਂ ਆ ਗੱਲ ਦੇਖੋ ਹੁਣ ਜਿਹੜੀ ਹਾਂਜੀ ਨਹੀਂ, ਉਹ ਤਾਂ ਮੈਂ ਤੁਹਾਨੂੰ ਕਲੀਅਰ ਹੀ ਦੱਸਤਾ ਜੀ ਮੈਂ ਵੀ ਬੱਚਾ ਇਹਦੀ ਪੱਠ ਇੱਕ ਹੀ ਆ, ਆਪਣੇ ਕੋਲੇ ਬੱਕਰਾ ਵੇਚਤਾ।
ਪਰ ਇੱਥੇ ਜਿੱਥੇ ਗੱਡੀਆਂ ਆਮ ਲੱਗੀਆਂ ਹੋਈਆਂ ਉੱਥੇ ਰੋਕ ਲਾ ਜਿੱਥੇ ਹਾਂ ਹਾਂ ਹਾਂ, ਉਧਰ ਸਾਈਡ ਤੇ ਕਰਕੇ ਲਾਇਆ, ਕੋਈ ਨਾ ਆ ਜਾ, ਕੋਈ ਨਾ ਬਾਹਰ ਚੱਲ ਚੱਲ
ਠੀਕ ਆ ਬਾਬਾ ਜੀ ਉਹਨਾਂ ਕਹਿਤਾ।
ਨਹੀਂ ਨਹੀਂ ਬਾਬਾ ਜੀ ਬਾਹਲਾ ਫਰਕ ਆ ਜੀ।
ਚੱਲ ਤੇਰੀ ਮਰਜ਼ੀ ਆ ਫਿਰ ਆ ਮੇਰੇ ਤਾਂ ਹੀ ਲਾਇਆ ਕੱਟ ਗਿਆ ਲਾਇਆ ਹੋਇਆ ਚੱਲ ਬਸ ਆਪਾਂ ਲੈਣੀ ਵੀ ਨਹੀਂ ਗਾਰੰਟੀ ਜੀ ਇਹਦੀ
ਠੀਕ ਆ, ਆਪਾਂ ਜੀ ਕੱਲ ਨੂੰ ਨਾ ਨਿਕਲੀ ਅਸੀਂ ਗਰੰਟ ਸਾਡੇ ਵੱਲੋਂ ਗੱਭਣਾ
ਗਾਰੰਟੀ ਦਾ ਬਾਬਾ ਜੀ ਸਾਹ ਦੀ ਵੀ ਨਹੀਂ ਹੈਗੀ ਸਾਹ ਦੀ ਵੀ ਗਾਰੰਟੀ।
ਆ ਲਾਓ ਝੋਲਾ।
ਅਸੀਂ ਗੱਭਣ ਕਹਿ ਕਹਿ ਕੇ ਦੇਦਾ ਕੱਲ ਨੂੰ ਖਾਲੀ ਨਿਕਲ ਗਈ ਕੀ ਕਰੋਗੇ ਜੀ?
30000 ਦੀ ਬੱਕਰੀ ਚੱਲਦੀ ਆ ਉਹ 30 ਦੀ ਚੱਲਦੀ ਆ ਅਗਲੇ ਚਲੋ ਆਓ ਗੁਰੂ ਪਿਆਰੇ ਦੇਖਦੇ ਆ।
ਉਹ ਦੇਖ ਲਾ ਕਾਲੇ।
ਨਹੀਂ ਯਾਰ ਵੀਰੇ ਬਾਹਲਾ ਫਰਕ ਆ ਜੀ।